ਉਹ ਥੱਲੇ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਅੰਤਰਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੋਈ ਆ, ਉਹਦੇ ਸਬੰਧ ਚ ਅ, ਜਿਹੜੀਆਂ ਰੂਟੀਨ ਦੇ ਜਿਹੜੇ ਏਜੰਡਾ ਸੀਗਾ, ਜਿੰਨੀਆਂ ਸਾਡੇ ਪਚਾਸੀ ਸੈਕਸ਼ਨ ਦੇ ਗੁਰਦੁਆਰੇ ਆ ਜਾਂ ਸਾਡੇ ਟਰਸਟ ਵਿਭਾਗ ਦੇ ਕੰਮਕਾਰ ਆ ਜਾਂ ਸਤਾਸੀ ਸੈਕਸ਼ਨ ਆ ਜਿਹੜੇ ਲੋਕਲ ਕਮੇਟੀਆਂ ਦੇ, ਉਹ ਮਤਲਬ ਜਿਹੜੀ ਰੂਟੀਨ ਦੀ ਮੀਟਿੰਗ ਹਰ ਮਹੀਨੇ ਹੁੰਦੀ ਆ, ਉਹਦੇ ਏਜੰਡਾ ਜਿਹੜਾ ਸੀਗਾ ਉਹ ਵਿਚਾਰਿਆ ਗਿਆ। ਉਹਦੇ ਤੇ ਕੁਝ ਫੈਸਲੇ ਜੋ ਵੀ ਰੂਟੀਨ 'ਚ ਹੋਏ ਆ, ਉਹ ਤੁਹਾਨੂੰ ਜਿਹੜੀ ਬਾਕੀ ਉਹ 'ਚ ਕੋਈ ਖਾਸ ਜਾਣਕਾਰੀ ਨਿਕਲੇਗੀ, ਤੁਹਾਨੂੰ ਅਸੀਂ ਭੇਜ ਦਿੰਦੇ ਆ ਜਲਦੀ। ਪ੍ਰਧਾਨ ਸਾਹਿਬ ਕਿਉਂਕਿ ਨਹੀਂ, ਉਹ ਉਹ ਜਿਹੜਾ ਉਹ ਵੇਖ ਉਹ ਤੁਹਾਨੂੰ ਭੇਜ ਦਿੰਦੇ ਆ, ਜੋ ਵੀ ਹੋਊਗਾ ਉਹ ਮੈਂ ਤੁਹਾਨੂੰ ਭੇਜ ਦਿੰਦਾ, ਕਿਉਂਕਿ ਪ੍ਰਧਾਨ ਸਾਹਿਬ ਦਾ ਗਲਾ ਬਹੁਤ ਖਰਾਬ ਸੀਗਾ, ਪਿਛਲੇ ਕੁਝ ਦਿਨ ਤੋਂ ਬਿਮਾਰ ਦੇ ਮਤਲਬ ਸੀਗੇ, ਉਹਦੇ ਕਰਕੇ ਉਹਨਾਂ ਨੂੰ ਥੋੜੀ ਪ੍ਰੋਬਲਮ ਤੇ ਅ, ਬੋਲਣ 'ਚ ਪ੍ਰੋਬਲਮ।
ਖਾਸ ਮਤਾ ਜਿਸ ਦੀ ਪੁਸ਼ਟੀ ਨਹੀਂ ਹੋਈ? ਹਰਪ੍ਰੀਤ ਸਿੰਘ ਸੰਬੰਧੀ ਜਾਂ ਨਰਾਇਣ ਸਿੰਘ ਚੋੜਾ ਸੰਬੰਧੀ ਕੋਈ
ਨਹੀਂ, ਉਹ ਜੋ ਵੀ ਆ ਉਹ ਉਹ ਤੁਹਾਨੂੰ ਉਹ ਜੋ ਵੀ ਆ ਤੁਹਾਨੂੰ ਥੋੜੀ ਦੇਰ ਤੱਕ ਪ੍ਰੈਸ ਰਿਲੀਜ਼ ਜਾਰੀ ਕਰਵਾ ਦਾਂਗੇ।
ਏਜੰਡੇ ਮੁਤਾਬਕ ਜਿਹੜੇ ਮਹੀਨੇਵਾਰ ਕੰਮ ਹੁੰਦੇ ਆ, ਉਹਨਾਂ ਦੀਆਂ ਪ੍ਰਵਾਨਗੀਆਂ, ਪੁਸ਼ਟੀਆਂ, ਤੇ ਖਾਸ ਇਹਦੇ ਚ ਰਿਹਾ ਜਿਹੜਾ ਪਿਛਲੇ ਦਿਨ ਅਹ, ਚੌੜਾ ਸਾਹਿਬ ਨੂੰ ਪੰਥ ਚੋਂ ਛੇਕਣ ਲਈ ਮਤਾ ਪਾਇਆ ਸੀਗਾ ਬਹੱਤਰ ਘੰਟਿਆਂ ਦੀ ਮੀਟਿੰਗ 'ਚ, ਉਹ ਅੱਜ ਵਾਪਸ ਲੈ ਲਿਆ ਸਾਰਿਆਂ ਨੇ ਸਹਿਮਤੀ ਦੇ ਨਾਲ।
ਥੱਲੇ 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 ਥੱਲੇ
ਚਲੋ ਦੇਰ ਹੋਈ ਆ, ਦਰੁਸਤ ਕਦਮ ਆ, ਤੇ ਬਾਕੀ ਤਾਂ ਕੁਛ ਨਹੀਂ ਸੀਗਾ, ਰੂਟੀਨ ਮੈਟਰ ਹੀ ਸੀਗਾ ਸਰ।
ਹਰਪ੍ਰੀਤ ਸੁਣੋ ਪੂਰੀ।
ਜਾਂਦੇ ਕਿ ਯੂ ਟਰਨ ਫਿਰ ਲੈਣੇ ਪੈਂਦੇ ਆ ਜੀ, ਉਹਦੇ ਨਾਲ ਅਹ, ਸਵਾਲ ਤਾਂ ਖੜੇ ਹੁੰਦੇ ਨੇ।
ਦੇਖੋ, ਉਸ ਦਿਨ ਵੀ ਕਿਹਾ ਸੀ ਵੀ ਜਲਦਬਾਜ਼ੀ 'ਚ ਜਿਹੜੇ ਫੈਸਲੇ ਲਏ ਜਾਂਦੇ ਆ, ਜਿਹੜੇ ਘੋਖੇ ਨਹੀਂ ਜਾਂਦੇ ਤੇ ਉਹ ਗੁਰਮਤਿ ਦੇ ਅਨੁਕੂਲ ਨਹੀਂ ਹੁੰਦੇ, ਐਸਜੀਪੀਸੀ ਦੇ ਐਕਟ ਦੇ ਮੁਤਾਬਕ ਨਹੀਂ ਹੁੰਦੇ, ਤੇ ਉਹ ਫਿਰ ਵਿਡਰਾਅ ਕਰਨ ਤੋਂ ਬਿਨਾਂ ਤਾਂ ਕੋਈ ਫਿਰ ਗੱਲ ਬਚਦੀ ਨਹੀਂ।
ਲੱਗਦਾ ਕਿ ਦਬਾਅ ਹੇਠ ਹੀ ਫੈਸਲੇ ਹੁੰਦੇ ਜਿਹੜੇ ਵਾਪਸ ਲੈਣੇ ਪੈਂਦੇ ਪੰਥ ਅੱਗੇ।
ਨਹੀਂ, ਪੰਥ ਦਾ ਦਬਾਅ ਤਾਂ ਬਹੁਤ ਵੱਡਾ ਵਾ। ਹਰ ਜਿਹੜਾ ਆਪਣੇ ਆਪ ਨੂੰ ਪੰਥਕ ਲੀਡਰ ਸਮਝਦਾ, ਉਹਦੇ ਤੇ ਪੰਥ ਦੀ ਵਿਚਾਰਧਾਰਾ ਤੇ ਪੰਥਕ ਗਤੀਵਿਧੀਆਂ ਦਰੁਸਤ ਕਰਨ ਦਾ ਤਾਂ ਦਬਾਅ ਹੈ ਹੀ ਹੈ।
ਨਹੀਂ, ਪਰ ਇਹ ਵਿਰੋਧ ਵਿਰੋਧ ਕੀਤਾ ਸੀ।
ਉਸ ਦਿਨ ਵੀ ਤੁਸੀਂ ਵਿਰੋਧ ਕੀਤਾ।
ਅਸੀਂ ਵਿਰੋਧ ਕੀਤਾ ਸੀ, ਸਾਨੂੰ ਉਹ ਠੀਕ ਨਹੀਂ ਸੀ ਲੱਗਿਆ। ਇੱਕ ਤਾਂ ਐਕਟ ਮੁਤਾਬਕ ਵੀ ਨਹੀਂ ਸਹੀ ਸੀਗਾ ਤੇ ਦੂਸਰਾ ਦੇਖੋ, ਗੁਰੂ ਨਾਨਕ ਦੀ ਸਿੱਖੀ ਤੋਂ ਕਿਸੇ ਨੂੰ ਛੇਕਣ ਦਾ ਐਜ਼ ਏ ਐਡਜੈਕਟਿਵ ਤਾਂ ਮੈਨੂੰ ਮੇਰੇ ਮਤ ਅਨੁਸਾਰ ਤਾਂ ਕੋਈ ਸਹੀ ਗੱਲ ਨਹੀਂ ਸੀ।
ਪਰ ਇਹਨਾਂ ਨੇ ਮੰਗ ਪੱਤਰ ਤੇ ਅਕਾਲ ਤਖਤ ਸਾਹਿਬ ਉੱਤੇ ਦਿੱਤਾ ਸੀ ਨਾ, ਸ਼੍ਰੋਮਣੀ ਕਮੇਟੀ ਅਧਿਕਾਰ ਅਕਾਲ ਤਖਤ ਸਾਹਿਬ ਕੋਲ, ਪਰ ਇਹਨਾਂ ਨੇ ਮੰਗ ਪੱਤਰ ਦਿੱਤਾ ਸੀ।
ਉਹ ਇੱਕ ਤਰ੍ਹਾਂ ਦੀ ਦਰਖਾਸਤ ਦਿੱਤੀ ਸੀ ਅ, ਸੰਸਥਾ ਵੱਲੋਂ, ਉਹ ਵਾਪਸ ਹੋ ਗਿਆ, ਸਾਰਾ ਕੁਝ ਖਤਮ ਹੋ ਗਿਆ।
ਹਰਪ੍ਰੀਤ ਸਿੰਘ ਹੁਣਾਂ ਬਾਰੇ ਕੋਈ ਹੋਈ ਜੀ?
ਥੱਲੇ ਰੱਖੋ ਜਾਂ ਉਧਰ।
ਨਹੀਂ, ਪੁਸ਼ਟੀ ਦੇ ਵਿੱਚ ਸਾਨੂੰ ਏਜੰਡੇ 'ਚ ਹਰਪ੍ਰੀਤ ਸਿੰਘ ਬਾਰੇ ਪੁਸ਼ਟੀ ਲਈ ਜ਼ਰੂਰ ਸੀਗਾ ਏਜੰਡਾ, ਪਰ ਅੰਦਰ ਉਹ ਤੇ ਕੋਈ ਡਿਸਕਸ ਨਹੀਂ ਕੀਤੀ, ਕੋਈ ਲਿਆਂਦਾ ਨਹੀਂ ਗਿਆ ਜੀ।
ਮੁੱਖ ਤੌਰ ਤੇ ਨਰਾਇਣ ਸਿੰਘ ਚੌੜਾ ਦੀ ਗੱਲ।
ਹਾਂ, ਨਰਾਇਣ ਸਿੰਘ ਚੋੜਾ ਇੱਕ ਮੈਂ ਮਤਾ ਲਿਆਂਦਾ ਸੀ।
ਹਰਪ੍ਰੀਤ ਸਿੰਘ ਦਾ।
ਯਾਨੀ
ਉਹ
ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਕੋਈ ਗੱਲ?
ਉਹ ਪੈਂਡਿੰਗ?
ਨਹੀਂ, ਉਹ ਸਾਰਾ ਪੈਂਡਿੰਗ ਕਹਿੰਦੇ।
ਪੈਂਡਿੰਗ ਕਰ ਲਿਆ।
ਕੋਈ ਕੋਈ ਲਿਆਂਦਾ ਹੀ ਨਹੀਂ ਗਿਆ।
ਲਿਆਂਦਾ ਨਹੀਂ, ਨਹੀਂ ਲਿਆਂਦਾ ਸੀ ਪੈਂਡਿੰਗ।
ਮਤਲਬ ਉਹ ਤਾਂ ਜ਼ੁਬਾਨੀ ਆ ਗੱਲ, ਜੇ ਉਹ ਲਿਖਤੀ ਆਉਂਦਾ ਏਜੰਡਾ ਤਾਂ ਉਹਦੇ ਤੇ ਕੋਈ ਨਾ ਕੋਈ ਫੈਸਲਾ ਹੁੰਦਾ, ਪੁਸ਼ਟੀ ਹੋਣੀ ਆ ਜਾਂ ਨਹੀਂ ਹੋਣੀ। ਉਹ ਉਹਨੂੰ ਮੀਟਿੰਗ ਦਾ ਹਿੱਸਾ ਹੀ ਨਹੀਂ ਬਣਾਇਆ ਗਿਆ।
ਯਾਨੀ ਕਿ ਉਹ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਉਹ ਆਪਣੀ ਪੜਤਾਲ ਕਰ ਰਹੀ ਹੈ?
ਇਹ ਉਹ ਕਮੇਟੀ ਦੱਸ ਸਕਦੀ ਆ ਪੜਤਾਲ। ਜੋ ਸੰਗਤ ਕਹਿ ਰਹੀ ਆ, ਜੋ ਅਸੀਂ ਦੇਖਦੇ ਆ, ਉਹ ਹਜੇ ਤਾਂ ਮੇਰੇ ਹਿਸਾਬ 'ਚ ਕੋਈ ਪੜਤਾਲ ਪੜਤੂਲ ਨਹੀਂ ਉਹ ਕਰ ਰਹੀ। ਇੱਕ ਮਸਲਾ ਮੈਂ ਲਿਆਂਦਾ ਸੀਗਾ ਜਿਹੜਾ ਬੜਾ, ਕਿਉਂਕਿ ਅਕਾਲੀ ਦਲ ਨੂੰ ਜ਼ਿਆਦਾ ਉਹਨਾਂ ਦਾ ਬਹੁਮਤ ਆ, ਇਸ ਲੰਬੇ ਸਮੇਂ ਤੋਂ ਇਸ ਕਮੇਟੀ ਦੇ ਵਿੱਚ ਚਲਾਉਂਦੀ ਆ ਸਿੱਧੇ ਲੋਟ ਤੇ। ਯੂਪੀ ਦੇ ਵਿੱਚ ਨੌਜਵਾਨਾਂ ਦਾ ਐਨਕਾਊਂਟਰ ਹੋਇਆ, ਬਦਕਿਸਮਤੀ ਆ ਪੰਜਾਬ ਦੇ ਸਿੱਖ ਆਗੂਆਂ ਨੂੰ ਇਹਦੇ ਖਿਲਾਫ ਬੋਲਣਾ ਚਾਹੀਦਾ ਸੀ। ਇਹ ਨਹੀਂ ਮਤਲਬ ਉਹਨੂੰ ਨਜਾਇਜ਼ ਜਾਂ ਜਾਇਜ਼ ਠਹਿਰਾਉਣਾ ਚਾਹੀਦਾ ਸੀ। ਮੀਡੀਆ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ, ਉਹ ਹੋਟਲਾਂ 'ਚ ਨੌਜਵਾਨ ਜਾਂਦੇ ਆ, ਬਾਹਰ ਨਿਕਲਦੇ ਦਿਖਾਈ ਨਹੀਂ ਦਿੰਦੇ, ਉਹ ਕੱਪੜੇ ਉਹਨਾਂ ਦੇ ਇਹ ਆ। ਇਹ ਬਹੁਤ ਵੱਡਾ ਅੱਜ ਵਿਸ਼ਾ ਵਾ, ਚਿੰਤਾ ਦਾ ਵਿਸ਼ਾ, ਕਿਉਂਕਿ ਇਸ ਪੰਜਾਬ ਦੇ ਵਿੱਚ ਬੀਤੇ ਨੱਬੇ ਕੇ ਹਲਕਿਆਂ ਤੋਂ ਬਾਅਦ, ਨੱਬੇ ਤੋਂ ਪਹਿਲਾਂ ਨੌਜਵਾਨਾਂ ਦਾ ਹਮੇਸ਼ਾ ਇੱਥੇ ਸ਼ਿਕਾਰ ਕੀਤਾ ਗਿਆ। ਇਹ ਜਿਹੜਾ ਜਾਂਚ ਕਰਾਉਣ ਲਈ ਸ਼੍ਰੋਮਣੀ ਕਮੇਟੀ ਨੇ ਮੈਂ ਬੇਨਤੀ ਕੀਤੀ ਸੀ, ਪ੍ਰਧਾਨ ਸਾਹਿਬ ਨੇ ਸਾਰਿਆਂ ਨੇ ਸਰਬਸੰਮਤੀ ਨਾਲ ਪ੍ਰਵਾਨ ਕੀਤਾ। ਇੱਥੋਂ ਤੱਕ ਉਹਨਾਂ ਪਰਿਵਾਰਾਂ ਦੇ ਬੱਚਿਆਂ ਦੀ ਆਰਥਿਕ ਸਹਾਇਤਾ ਵੀ ਤੇ ਕਾਨੂੰਨੀ ਸਹਾਇਤਾ ਵੀ ਉਹਨਾਂ ਨੂੰ ਦਿੱਤੀ ਜਾਵੇ ਤੇ ਉਹ ਸਾਰਾ ਸੱਚ ਸਾਹਮਣੇ ਆਉਣ ਦੀ ਅਸੀਂ ਮੰਗ ਕੀਤੀ ਹੈ।
ਠੀਕ ਹੈ।